ਸੋ ਕਾਂਗਰਸ ਵਿਧਾਇਕ ਪ੍ਰਗਟ ਸਿੰਘ ਦਾ ਵੱਡਾ ਬਿਆਨ, ਪੰਜਾਬ ਦੇ ਵਿੱਚ ਸੱਤ ਤੋਂ ਅੱਠ ਸੀਟਾਂ ਜਿੱਤੇਗੀ ਕਾਂਗਰਸ। ਤੇਰਾਂ ਸੀਟਾਂ ਤੇ ਸਵਾਲ ਤੇ ਬੋਲੇ ਨੇ, ਜੋ ਲੱਗ ਰਿਹਾ ਉਹੀ ਬੋਲਣਾ ਚਾਹੀਦਾ। ਪੰਜਾਬ ਦੇ ਸਾਡੇ ਕੁਝ ਲੀਡਰ ਆਪ ਦੇ ਨਾਲ ਚਾਹੁੰਦੇ ਸੀ ਗੱਠਜੋੜ। ਸੋ ਆਪ ਦੇ ਬੁਲਾਰੇ ਨੀਲ ਗਰਗ ਦਾ ਵੀ ਬਿਆਨ ਸਾਹਮਣੇ ਆਇਆ।
विचारधारा की बात कर रहा हूं, है वो आम आदमी पार्टी जो है इंडिया गठजोड़ का अलायंस है, लेकिन मैं बड़े नजरिए से कह रहा हूं कि उनका जो नजरिया है वो बीजेपी से मिलता जुलता है, इसीलिए मैं उनको इनकी बी टीम कहता हूं। वो सीबीआई और ईडी यूज करते हैं, ये विजिलेंस यूज करते हैं। ये चब्बेवाल के केस में भी देखा गया, ये दलबीर गोल्डी के केस में भी देखा गया। और मेरे को कोई इसमें कोई शक नहीं है कि वो उस जो उनकी पॉलिसीज है उसको एंडोर्स करती है और उनकी बी टीम है। नजरिया दोनों का एक है, लेकिन आज देश की राजनीति की और देश की राजनीति का प्रभाव जो पंजाब में पड़ना है, मैं उसके बारे में बात कर रहा था कि हमने अलायंस नहीं किया आम आदमी पार्टी से और हम इंडिपेंडेंटली जीत रहे हैं। और उसके साथ साथ जो कुछ गिले शिकवे भी है, अगर हमारे लीडर को भी कोई गिले शिकवे है तो मेरा ख्याल उसको भूल के हमें बिगर गोल्स की अचीवमेंट के लिए आगे बढ़ने की जरूरत
ਪ੍ਰਗਟ ਸਿੰਘ ਜੀ ਬੜਾ ਅਜੀਬੋ-ਗਰੀਬ ਬਿਆਨ ਦੇ ਰਹੇ ਨੇ। ਕਹਿੰਦੇ ਜੇ ਕਿ ਬੀਜੇਪੀ ਦੀਆਂ ਸੀਟਾਂ ਘਟ ਗਈਆਂ ਤਾਂ ਆਮ ਆਦਮੀ ਪਾਰਟੀ ਹੈ ਜਿਹੜੀ ਉਹ ਬੀਜੇਪੀ ਨਾਲ ਚਲੀ ਜਾਊਗੀ। ਮੈਂ ਸਰਦਾਰ ਪ੍ਰਗਟ ਸਿੰਘ ਜੀ ਨੂੰ ਦੱਸਣਾ ਚਾਹੁੰਦਾ ਵਾਂ, ਇਹ ਆਮ ਆਦਮੀ ਪਾਰਟੀ ਹੈ ਜਿਸ ਨੇ ਹਮੇਸ਼ਾ ਹੀ ਜਿਹੜੀ ਬੀਜੇਪੀ ਦੀ ਤਾਨਾਸ਼ਾਹੀ ਦਾ ਵਿਰੋਧ ਕੀਤਾ ਹੈਗਾ, ਉਹਦੀਆਂ ਲੋਕਤੰਤਰ ਵਿਰੋਧੀ ਔਰ ਤਾਨਾਸ਼ਾਹੀ ਦੇ ਹੱਕ ਵਿੱਚ ਕੀਤੀ ਗਤੀਵਿਧੀਆਂ ਦਾ ਵਿਰੋਧ ਕੀਤਾ ਔਰ ਉਹਨਾਂ ਦੇ ਵਿਰੋਧ ਕਰਨ ਦੇ ਕਾਰਨ ਹੀ ਸਾਡੇ ਜਿਹੜੇ ਕਈ ਜਿਹੜੇ ਲੀਡਰ ਨੇ ਅੱਜ ਜੇਲ੍ਹਾਂ ਦੇ ਵਿੱਚ ਨੇ। ਸਾਡੇ ਮੁੱਖ ਮੰਤਰੀ, ਸਾਡੇ ਸੁਪਰੀਮੋ ਨੂੰ ਜੇ ਅੱਜ ਜੇਲ੍ਹ ਦੇ ਵਿੱਚ ਇੱਕ ਝੂਠੇ ਕੇਸ ਰੱਖਿਆ ਹੋਇਆ, ਉਹ ਇਸ ਕਰਕੇ ਰੱਖਿਆ ਕਿ ਅਸੀਂ ਸੰਵਿਧਾਨ ਨੂੰ ਬਚਾਉਣਾ ਚਾਹੁੰਦੇ ਹਾਂ, ਅਸੀਂ ਲੋਕਤੰਤਰ ਨੂੰ ਬਚਾਉਣਾ ਚਾਹੁੰਦੇ ਹਾਂ ਔਰ ਬੀਜੇਪੀ ਦੀਆਂ ਤਾਨਾਸ਼ਾਹੀ ਤੇ ਵੰਡ ਪਾਊ ਨੀਤੀਆਂ ਦਾ ਅਸੀਂ ਵਿਰੋਧ ਕਰਦੇ ਹਾਂ। ਮੈਂ ਸਵਾਲ ਤੇ ਤੁਹਾਨੂੰ ਕਰਦਾ ਪ੍ਰਗਟ ਸਿੰਘ ਜੀ, ਅੱਜ ਪੰਜਾਬ ਦੇ ਵਿੱਚ ਸੱਠ ਪਰਸੈਂਟ ਜਿਹੜੀ ਕਾਂਗਰਸ ਹੈ ਉਹ ਤਾਂ ਪਹਿਲਾਂ ਹੀ ਬੀਜੇਪੀ 'ਚ ਜਾ ਚੁੱਕੀ ਹੈਗੀ ਹੈ। ਆਮ ਆਦਮੀ ਪਾਰਟੀ ਤਾਂ ਬੀਜੇਪੀ ਨਾਲ ਨਹੀਂ ਜਾਂਦੀ। ਤੁਸੀਂ ਆਪਣਾ ਫਿਕਰ ਕਰੋ, ਆਪਣੀ ਪਾਰਟੀ ਦਾ ਫਿਕਰ ਕਰੋ, ਆਪਣੀ ਪੰਜਾਬ ਦੀ ਜਿਹੜੀ ਤੁਹਾਡੀ ਕਾਂਗਰਸ ਹੈ ਉਹਦਾ ਫਿਕਰ ਕਰੋ, ਬਲਕਿ ਤੁਸੀਂ ਇਹ ਦੱਸੋ ਕਿ ਤੁਸੀਂ ਖੁਦ ਕਦੋਂ ਜਿਹੜਾ ਹੈਗਾ ਉਹ ਬੀਜੇਪੀ 'ਚ ਜਾ ਰਹੇ ਹੋ।
है। विचारधारा की बात कर रहा हूं, है वो आम आदमी।